ਅਨਿਸ਼ਾਜੀਤ ਕਲ ਸਰਨ ਕੀ ਹਾਲ ਚਾਲ ਨੇ ਉਮੀਦ ਕਰਦਾ ਸਾਰੇ ਠੀਕ ਹੋਵੋਗੇ ਤੇ ਅਲੂਮੀਨੀਅਮ ਦਾ ਡੈਕੋਰੇਸ਼ਨ ਦਾ ਕੰਮ ਜੇ ਕਿਸੇ ਨੇ ਕੋਈ ਪੀਵੀਸੀ ਕਰਾਉਣੀ ਆ ਕੋਈ ਵਾਲਪੇਪਰ ਕੋਈ ਸੀਲਿੰਗ ਦਾ ਕੰਮ ਕਰਾਉਣਾ ਵੀਜੀ ਆਪਣੇ ਦੇ ਵਿੱਚ ਸਾਰਾ ਕੰਮ ਤਸੱਲੀ ਬਖਸ਼ ਕੀਤਾ ਜਾਂਦਾ ਆ ਸਾਡੇ ਨਾਲ ਜੀ ਜਸਮਾਨ ਜੀ ਨੇ ਅੱਜ ਨਾਲ ਤੇ ਖੁਸ਼ੀ ਸਾਡਾ ਆਰ ਕੇ ਰੈਂਡੀਆਟਨ ਜੀ ਇਧਰ ਚਹਿਲ ਸਾਹਿਬ ਜਿੰਨਾ ਵੀ ਮੈਨ ਸਰ ਕੰਮ ਚੱਲ ਰਿਹਾ ਅੱਛਾ ਜੀ ਹਾਂ ਸਾਰੇ ਨੇ ਮੰਨ ਲਓ ਦੱਬ ਕੇ ਸਪੋਰਟ ਕਰਨੀ ਹੈ ਵੀ ਕੰਮ ਵੀ ਪੂਰਾ ਦੇਣਾ ਠੀਕ ਆ ਠੀਕ ਹੈ ਜੀ ਜਿੰਨੇ ਜਿੰਨੇ ਕੋਈ ਕਮਰੇ ਤਿਆਰ ਕਰਾਉਣੇ ਨੇ ਬਾਈ ਸੀਲਿੰਗ ਦਾ ਕੰਮ ਪੀਵੀਸੀ ਦਾ ਸਾਰਾ ਕੰਮ ਕਰਦੇ ਆ ਓਕੇ ਠੀਕ ਹੈ ਜੀ ਆ ਜੀ ਉਸ ਤੋਂ ਥੋੜੇ ਸਮੇਂ ਬਾਅਦ ਅਸੀਂ ਚੱਲੇਗਾ ਛੋਟਾ-ਬੋਟਾ 3:00 ਵਜੇ ਤਲਬੀਰ ਤੇ ਹੁਣ ਅਸੀਂ ਲੱਗੇ ਦੀ ਸ਼ੂਟਿੰਗ ਦੀ ਕਰਨੀ ਹੈ ਸੀ ਪਲੰ ਨੂੰ ਤਿਆਰੀ ਕਰ ਰਹੇ ਹਾਂ ਕੋਈ ਤੁਹਾਨੂੰ ਸ਼ੂਟ ਦਿਖਾਵਾਂਗੇ ਅਸੀਂ ਕਿਵੇਂ ਕਰਦਾ ਤੇ ਚਲੋ ਬਣਿਆ ਹੋ ਗਿਆ ਇਸ ਬਲੌਗ ਰਹੀਂ ਅੱਜ ਆਪਣਾ ਅਗਲਾ ਸ਼ੂਟ ਮਡੇ ਲੱਗੇ ਨੇ ਫਿਲਮ ਬਣਾਉਣਾ ਬੰ ਜੇ ਬੱਸ ਕਰੈਕਟਰ ਨੇ ਵੀ ਚਲਾ ਲਾ ਮੰਟੀ ਵਾਲੀ ਤੇ ਇਹ ਮੁੰਡਾ ਬਈ ਬਾਹਰ ਜਾਣ ਦੀ ਅੱਗ ਲੱਗੀ ਜਾ ਬੰਦੇ ਨੇ ਤੇ ਇਹ ਬਈ ਦਾ ਚਲਾਣ ਹੋ ਗਿਆ ਤੇ 7 ਵਜੇ ਜਾ ਸਰਕਾਰ ਸਰਕਾਰ ਨੂੰ ਗੱਲਾਂ ਕਰਦਾ ਸਾਰਵੇਂ ਤੇ ਨਹੀਂ ਹੈਗਾ ਇਹ ਗੱਲ ਹੋ ਗਿਆ ਹੋ ਗਿਆ ਉਹ ਹੋ ਗਿਆ ਉਹ ਤੋਂ ਮੈਨੂੰ ਫੋਨ ਤਾਂ ਕਰ ਲੈਣਾ ਹਾਂਜੀ ਬਾਬੇ ਸ਼ੂਟ ਹੋਣ ਲੱਗਾ ਤਿਆਰ ਤੇ ਆਪਣਾ ਪਹਿਲਾ ਸ਼ਾਟ ਹੋਣ ਲੱਗਾ ਰੈਡੀ ਤੇ ਕੈਮਰਾਮੈਨ ਜਸਮਨ ਡਾਇਰੈਕਟਰ ਵੀ ਕੈਮਰਾਮੈਨ ਸਾਰਾ ਕੁਝ ਇਹੀ ਆ ਬਾਬੇ ਆ ਤੇ ਖਵਾ ਤੇ ਬੱਲਾ ਬਥੇਰੇ ਬਰਾ ਹੋਇਆ ਟਾ ਖਵਾ ਗਿਆ ਹਾਂ ਤੁੰ ਖਵਾ ਦੇ ਕੇ ਕੋਈ ਨਹੀਂ ਕੋ ਤੋ ਬੋਲਦਾ ਆ ਤਾ ਬੋਲਦਾ ਪਤਾ ਹਰ ਗੱਲ ਸੁਣਦੀ ਕਰਾਂ ਮੇਰੇ ਬਾਰੇ ਕੀ ਕਰਿਆ ਉਹਦੇ ਬਾਅਦ ਗੱਲ ਦੀ ਵੀ ਡਰ ਲਈ ਬੈਠੀ ਗੱਲ ਸੁਣ ਰਹੀ ਤੇਰੀ ਦੁਆਰਾ ਆ ਕੇ ਕਹਿੰਦੇ ਕਹਾਂ ਤਾ ਤੋ ਬੋਲਦਾ ਮੈਨੂੰ ਤਾਂ ਕਹਿ ਉਹ ਵੀ ਦੇਖਿਆ ਜਾ ਬੁੱਢਾ ਹੋਇਆ ਜਾ ਬਸ ਮੇਰੇ ਫਰਦੂਆ ਦੀ ਗੱਲਬਾਤ ਚੱਕ ਕੇ ਕਹਿਣਾ ਹੈ ਕਿ ਇਹ ਵੀ ਜੇ ਬਾਰੇ ਪਾ ਗ ਜੂਗਾ ਹੁਣੀ ਜੂਨ ਸੋਦਰ ਜੂਗੀ ਮੇ ਨਾਲੇ ਕੁੜੀ ਦਾ ਵਿਆਹ ਹੋ ਜੂਗਾ ਠੀਕ ਆ ਬਾਜੀ ਅਗਲਾ ਸ਼ੂਟ ਤਿਆਰ ਹੋਣ ਲੱਗਿਆਗਾ ਜਲਵੀਰ ਦੀ ਦਾਦੀ ਜੀ ਨਾਲ ਜਦੋਂ ਮੈਂ ਸਮਾਨ ਲੈ ਕੇ ਆਉਣਾ ਹੁੰਦਾ ਕਹਿੰਦੇ ਕੋਈ ਜਾਂ ਸੌਦਾ ਪੱਤਾ ਲਿਆਉਣਾ ਜਾਂ ਫਿਰ ਕਹਿੰਦੇ ਦਵਾਈ ਦੇਖੋ ਵੀਰੇ ਮੈਂ ਤਾਂ ਬਹੁਤ ਲਗਦੀਆ ਫਿਰੇ ਕੰਮ ਚ ਤੇ ਮੁੰਡੇ ਲੱਗੇ ਨੇ ਮਿਹਨਤ ਕਰਨ ਦੱਬ ਕਿਸਪੋਰਟ ਕਰਿਆ ਕਰੋ ਵੀਰੇ ਲਾਈਕ ਸ਼ੇਅਰ ਕਮੈਂਟ ਕੀ ਮੁੰਡੇ ਲੱਗੇ ਨੇ ਅਗਲਾ ਸ਼ੂਟ ਕਰ ਲੈ ਤਿਆਰ ਹੋ ਘੜ ਜਾ ਯਾਰ ਦੁਬਾਰਾ ਕਰ ਦਿੰਦੇ ਆ ਸ਼ੂਟ ਹੋ ਗਿਆ ਆਪਣਾ ਕੰਪਲੀਟ ਇਹਲਾ ਵਧੀਆ ਜਨ ਵੀਰਾ ਵਧੀਆ ਠੀਕ ਠਾਕ ਸੀਡਿੰਗ ਕਰਕੇ ਕਿਵੇਂ ਲੱਗਿਆ ਫਿਰ ਹਾਂ ਬਹੁਤ ਵਧੀਆ ਵੀਰ ਜੀ ਬਾਕੀ ਆਊਗੀ ਆਪਣੀ ਜਲਦੀ ਵੀਡੀਓ ਤੇ ਪਰ ਤੁਹਾਨੂੰ ਦਿੰਨਾ ਹੈ ਸਰਪ੍ਰਾਈਜ਼ ਕਹਿੰਦੇ ਨੇ ਹੁੰਦੇ ਸਰਪ੍ਰਾਈਜ਼ ਇਹਦੇ ਨਾਲ ਹਾਂ ਨਾਮ ਨਹੀਂ ਦੱਸਣਾ ਆਪਣੀ ਸੀਰੀਜ਼ ਦਾ ਨਾ ਸੀਰੀਜ਼ ਦਾ ਨਾਮ ਤਾਂ ਆਪਣੇ ਡਾਇਰੈਕਟਰ ਸਾਹਿਬ ਹੀ ਦੱਸਣਗੇ ਅੱਛਾ ਜੀ ਆਪਾਂ ਤਾਂ ਸ਼ੂਟਿੰਗ ਆ ਲਈ ਅੱਜ ਠੀਕ ਹੈ ਜੀ ਕੋਈ ਬਾਬੇ ਸ਼ੂਟ ਕੰਪਲੀਟ ਕਰਕੇ ਹੁਣ ਸਾਰੇ ਤੇ ਪਿੰਡਾਂ ਕਿਵੇਂ ਲੱਗਿਆ ਵੀਰੇ ਸ਼ੂਟਿੰਗ ਕਰਕੇ ਅੱਜ ਕੀ ਉਡੀਕ ਹੁੰਦਾ ਵੀਰੇ ਆਪਾਂ ਕਰਦੇ ਰਹਿਣਾ ਵਧੀਆ ਲੱਗਿਆ ਤੇ ਨਾਂਉ ਤਾਂ ਨਹੀਂ ਦੱਸਿਆ ਜਦੋਂ ਵੀਰ ਨੇ ਹਾਲੇ ਨਾਂਉ ਦੱਸਿਆ ਨਹੀਂ ਬੱਸ ਨਾਂ ਨਹੀਂ ਆਗਾ ਦੱਸ ਦਈਏ ਉਹਦਾ ਨਾਂ ਦੱਸਣਾ ਹੈਗਾ ਡਾਕਟਰ ਸਾਹਿਬ ਦੱਸਣਗੇ ਦੱਸ ਦਈਏ ਦੱਸ ਦੋਈਏ ਦੱਸਣਾ ਆਪਾਂ ਕਿਹਾ ਸੀ ਨਾ ਵੀ ਵਲੌਗ ਦੇ ਐਂਡ ਦੇ ਵਿੱਚ ਦੱਸਣਾ ਬਾਈ ਫਿਲਮ ਦਾ ਨਾਮ ਹੈਗਾ ਵੀਰੇ ਆਪਣੀ ਦਾ ਯੂ ਐਸ ਏ ਹੈ ਨਾ ਠੀਕ ਆ ਯੂ ਐਸ ਏ ਯੂ ਐਸ ਏ ਠੀਕ ਆ ਆਪਾਂ ਮੇਰੇ ਨਾਲ ਨਹੀਂ ਦੱਸ ਨਹੀਂ ਦੇਗਾ ਠੀਕ ਆ ਯਾਰ ਮੈਂ ਜਣਾ ਯਾਰ ਕੋਈ ਨਾਮ ਪਾਈ ਨਾ ਹਾਲੇ ਠੀਕ ਹੈ ਹਾਂ ਚਲੋ ਭਾਈ ਆਪਣੇ ਨਾਲ ਬਲੌਗ ਦੇ ਨਾਲ ਜੁੜੇ ਰਹੋ ਜਦ ਦਿਨ ਆਪਣੀ ਫਿਲਮ ਆਉਗੀ ਤੇ ਤੁਹਾਨੂੰ ਕੁਝ ਹੀ ਦੱਸ ਦੂਗਾ ਵੀ ਆਪਣੀ ਹੁਣ ਫਿਲਮ ਆ ਗਈ ਜਾ ਕੇ ਦੇਖ ਲਓ ਠੀਕ ਹੈ ਤੇ ਜੇ ਮੈਂ ਬਲੌਗ ਵਧੀਆ ਲੱਗਿਆ ਜੀ ਅੱਜ ਦਾ ਤੁਹਾਨੂੰ ਤਾਂ ਲਾਈਕ ਕਮੈਂਟ ਸ਼ੇਅਰ ਕਰ ਦਿਓ ਤੇ ਖੁਸ਼ੀ ਦੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਠੀਕ ਹੈ ਜੀ ਆਈ ਦੀ ਹਲੇ ਬੜੀ ਗਲਤ ਗੱਲ ਜੀ ਹਰੀ ਲੰਦਨ ਯੂਟੂਬ ਆਏ ਮੈਂ ਮਗਣਾ ਇੰਦੀ ਬਾਤ ਗੱਲ ਦੀ ਬਾਤ ਕੀ ਹੈ ਜੀ ਇਹ ਅੱਗ ਬਾਰੇ ਘੜਦੀ ਹੈ ਜੀ ਅੱਛਾ ਠੀਕ ਹੈ ਠੀਕ ਹੈ ਉਹ ਪਾਣੀ ਪਾ ਕੇ ਆ ਦੱਤੇ ਐ ਮੈਂ ਪਾਣੀ ਆ ਜੇ ਵਿੱਚ ਖਾਸਾ ਐ ਮੈਂ ਰੱਖ ਕੇ ਫਿਰ ਆ ਚਲਦੀ ਦਾ ਹੈ ਨਹੀਂ ਆਇਆ ਓਏ ਹਾਂ ਚਲਦੀ ਦਾ ਹੈ ਨਹੀਂ ਹੁਣ ਪਾਣੀ ਨਹੀਂ ਹੈਗਾ ਉਹ ਹੂੰ ਹਵਾ ਮਾਰਦੀ ਆ ਹਵਾ ਮਾਰਦੀ ਹੂੰ ਦੇਖ ਆਹ ਚੀਜ਼ ਆ ਜੀ ਦੇਖੋ ਇਹ ਬਲਬ ਲਿਆ ਇਹ ਕੁਸਣਾ ਕੁ ਲਿਆਵਾਂ ਬਬਲਰ ਐ ਲੈਕਨੀ ਕੱਢਿਆ ਹਰੇ ਹੁਣ ਆ ਇਹਦਾ ਜੀ ਪਾਣੀ ਖਤਮ ਹੋ ਗਿਆ ਕੱਲ ਨੂੰ ਲਿਆਵਾਂਗੇ ਆਪਾਂ ਪਾਣੀ ਕੱਲ ਨੂੰ ਤੁਹਾਨੂੰ ਜ਼ਰੂਰ ਦਿਖਾਵਾਂਗੇ ਤੇ ਆ ਹੈਗੀ ਆਗੀ 300 ਦੀ ਅੱਛਾ ਜੀ ਹਾਂ ਜੀ ਇਹ ਸੀ ਆਪਣਾ ਅੱਜ ਦਾ ਬਲੌਗ ਹੈ ਮੈਂ ਲੱਗਿਆ ਬਲੌਗ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਹਣ ਬਲੀ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਗਾਉਣਾ ਸਬਸਕ੍ਰਾਈਬ ਤਰਨੂ ਕਾਤੋ